ਕੜਾਹੀ ਦੇ ਵਿੱਚ ਆਪਾਂ ਘਿਓ ਪਾ ਲਿਆ ਗਿਆ ਤੇ ਇਸ ਦੇ ਨਾਲ ਹੀ ਆਪਾਂ ਪਾ ਦੇਵਾਂਗੇ ਕੜਾਹੀ ਦੇ ਵਿੱਚ ਦੋ ਕੌਲੀਆਂ ਬੇਸਣ। ਇਸ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਸਾਰੇ ਬੇਸਣ ਨੂੰ ਜਿਹੜਾ ਘਿਓ ਦੇ ਵਿੱਚ ਮਿਕਸ ਕਰ ਲਵਾਂਗੇ ਤੇ ਇਸ ਨੂੰ ਭੁੰਨ ਲਵਾਂਗੇ, ਤਾਂ ਜੋ ਇਹਦੇ ਵਿਚਲੀਆਂ ਜੋ ਹਿਲਾਵਾਂਗੇ ਇਹਦੇ ਵਿਚਲੀਆਂ ਸਾਰੀਆਂ ਗੰਢਾਂ ਬਣੀਆਂ ਨੇ ਜੋ ਉਹ ਖਤਮ ਹੋ ਜਾਣਗੀਆਂ। ਬਸ ਇਹਨੇ ਹੌਲੀ ਹਲਕੀ ਹਲਕੀ ਅੱਗ ਦੇ ਉੱਪਰ ਬੇਸਣ ਨੂੰ ਭੁੰਨ ਲਵੋ। ਜਿਵੇਂ ਬੇਸਣ ਭੁੰਨ ਜਾਊਗਾ ਆਪਾਂ ਨੂੰ ਇਹਦੀ ਸਮੈਲ ਆਉਣੀ ਸ਼ੁਰੂ ਹੋ ਜਾਊਗੀ ਤੇ ਕਲਰ ਚੇਂਜ ਹੋ ਜੂ ਇਸਦਾ। ਇੱਕ ਸਾਈਡ ਤੇ ਆਪਣਾ ਬੇਸਣ ਭੁੰਨਣ ਲੱਗ ਚੁੱਕਿਆ ਜੀ, ਦੇਖੋ ਹਾਫ ਤੱਕ ਇਹ ਭੁੰਨਿਆ ਗਿਆ, ਅੱਧਾ ਕੁ ਭੁੰਨਿਆ ਹੋ ਚੁੱਕਿਆ ਹੈਗਾ। ਤੇ ਇਹਦੇ ਨਾਲ ਹੀ ਆਪਾਂ ਸਾਈਡ ਤੇ ਚਾਸ਼ਨੀ ਨੂੰ ਬਣਾਉਣਾ ਰੱਖ ਦਿੰਨੇ ਆ। ਜਿਹੜੀ ਕੌਲੀ ਨਾਲ ਆਪਾਂ ਬੇਸਣ ਪਾਇਆ ਸੀ ਉਹ ਆਪਾਂ ਅੱਧੀ ਕੌਲੀ ਪਾਣੀ ਦੀ ਪਾ ਕੇ ਚਾਸ਼ਨੀ ਨੂੰ ਬਣਾਵਾਂਗੇ। ਤੇ ਇੱਕ ਕੌਲੀ ਹੈ ਜਿਹੜੀ ਆਪਾਂ ਚੀਨੀ ਦੀ ਪਾ ਦੇਵਾਂਗੇ ਇਸ ਦੇ ਵਿੱਚ, ਤੇ ਇੱਕ ਤਾਰ ਦੀ ਚਾਸ਼ਨੀ ਇਸ ਦੀ ਬਣਾ ਕੇ ਰੈਡੀ ਕਰਾਂਗੇ। ਬੇਸਣ ਦਾ ਕਲਰ ਚੇਂਜ ਹੋਣਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈਗਾ। ਬੇਸਣ ਆਪਣਾ ਲਗਭਗ ਭੁੰਨ ਹੀ ਗਿਆ ਤੇ ਉਧਰ ਚਾਸ਼ਨੀ ਵੀ ਆਪਣੀ ਬਣੀ ਜਾਂਦੀ ਹੈ। ਉਸ ਚਾਸ਼ਨੀ ਨੂੰ ਚੈੱਕ ਕਰਦੇ ਹਾਂ ਹੁਣ ਆਪਾਂ। ਹਜੇ ਚਾਸ਼ਨੀ ਆਪਣੀ ਨਹੀਂ ਬਣੀ, ਇਹਨੂੰ ਥੋੜੀ ਦੇਰ ਹੋਰ ਲੱਗੂਗੀ। ਤੇ ਉਨੀ ਦੇਰ ਤੱਕ ਆਪਾਂ ਬੇਸਣ ਨੂੰ ਹਿਲਾਉਂਦੇ ਰਹਾਂਗੇ। ਇਸ ਦੇ ਵਿੱਚ ਆ ਕੇ ਕੜਾਹੀ ਬਹੁਤ ਗਰਮ ਹੋ ਜਾਂਦੀ ਹੈ ਤੇ ਹਿਲਾਉਂਦੇ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਫਿਰ ਨਾ ਬੇਸਣ ਨੀਚੇ ਤੋਂ ਜਲਣ ਲੱਗ ਜਾਂਦਾ ਹੈਗਾ ਤੇ ਜਲਣਾ ਨਹੀਂ ਚਾਹੀਦਾ। ਜੇ ਆਪਾਂ ਹਿਲਾਉਂਦੇ ਰਹਾਂਗੇ ਤੇ ਉਹ ਸਾਰਾ ਬੇਸਣ ਇੱਕੋ ਜਿਹਾ ਕਲਰ ਆਊਗਾ ਸਾਰੇ ਨੂੰ ਵਧੀਆ। ਬੇਸਣ ਦਾ ਕਲਰ ਬਿਲਕੁਲ ਚੇਂਜ ਹੋ ਚੁੱਕਿਆ ਹੈ ਤੇ ਹੁਣ ਆਪਾਂ ਇੱਥੇ ਆ ਕੇ ਗੈਸ ਨੂੰ ਕਰ ਦੇਵਾਂਗੇ ਆਫ ਤੇ ਬੇਸਣ ਨੂੰ ਫਿਰ ਵੀ ਹਿਲਾਉਂਦੇ ਰਹਾਂਗੇ ਕਿਉਂਕਿ ਕੜਾਹੀ ਬਹੁਤ ਗਰਮ ਹੈ ਤੇ ਉਧਰ ਚਾਸ਼ਨੀ ਬਣਨ ਤੇ ਹਜੇ ਦੋ ਕੁ ਮਿੰਟ ਲੱਗਣਗੇ, ਉਨੀ ਦੇਰ ਤੱਕ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਗੈਸ ਬੰਦ ਕਰੇ ਨੂੰ ਆਪਣੇ ਦੋ ਤੋਂ ਤਿੰਨ ਮਿੰਟ ਹੋ ਚੁੱਕੇ ਆ ਤੇ ਬੇਸਣ ਦੇ ਵਿੱਚ ਹੁਣ ਆਪਾਂ ਥੋੜਾ ਜਿਹਾ ਮਿਲਕ ਐਡ ਕਰਾਂਗੇ, ਜਿਹਦੇ ਨਾਲ ਆ ਕਿ ਆਪਣੀ ਬਰਫੀ ਦੀ ਜਿਹੜੀ ਸੌਫਟਨੈਸ ਬਹੁਤ ਵਧੀਆ ਬਣੂਗੀ। ਇਸ ਨੂੰ ਚੰਗੀ ਤਰ੍ਹਾਂ ਹੁਣ ਮਿਲਕ ਨੂੰ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ, ਹਿਲਾਉਂਦੇ ਰਹਾਂਗੇ।
ਬਸ ਅੱਧਾ ਕੁ ਗਲਾਸ ਹੀ ਪਾਉਣਾ ਮਿਲਕ ਦਾ, ਜ਼ਿਆਦਾ ਨਹੀਂ ਪਾਵਾਂਗੇ। ਦੇਖੋ, ਹੁਣ ਆਪਾਂ ਇੱਕ ਤਾਰ ਦੀ ਚਾਸ਼ਨੀ ਤਿਆਰ ਕਰਨੀ ਹੈ ਤੇ ਹੁਣ ਆਪਾਂ ਇਸ ਦੇ ਲਈ ਇੱਕ ਤਾਰ ਦੀ ਚਾਸ਼ਨੀ ਹੈ ਜਿਹੜੀ ਆਪਣੀ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ ਤੇ ਆਪਾਂ ਗੈਸ ਨੂੰ ਕਰਦੇ ਹਾਂਗੇ ਬੰਦ। ਤੇ ਹੁਣ ਚਾਸ਼ਨੀ ਨੂੰ ਇਸ ਦੇ ਵਿੱਚ ਮਿਕਸ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਪਹਿਲਾਂ ਆਪਾਂ ਹਿਲਾ ਲਵਾਂਗੇ। ਹੁਣ ਚਾਸ਼ਨੀ ਨੂੰ ਚੱਕਾਂਗੇ ਤੇ ਇਸ ਚਾਸ਼ਨੀ ਨੂੰ ਇਹਦੇ ਵਿੱਚ ਪਾ ਕੇ ਆਪਾਂ ਅੱਛੀ ਤਰ੍ਹਾਂ ਮੈਂ ਤਾਂ ਸਾਰੀ ਮਿਕਸ ਕਰ ਲਵਾਂਗੇ। ਤੇ ਜਿਵੇਂ ਜਿਵੇਂ ਇਹ ਠੰਡਾ ਹੁੰਦਾ ਜਾਊ ਨਾ, ਹਾਰਡ ਹੋਣ ਲੱਗ ਜੂ ਉਸੇ ਤਰ੍ਹਾਂ ਹੀ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਸਾਰਾ ਆਪਣਾ ਮਿਕਸ ਹੋ ਗਿਆ। ਇਹ ਆਪਾਂ ਥੋੜਾ ਜਿਹਾ food ਕਲਰ ਐਡ ਕਰ ਦੇਵਾਂਗੇ, ਬਿਲਕੁਲ ਆਪਸ਼ਨਲ ਹੈ, ਤੁਸੀਂ ਪਾਉਣਾ ਪਾ ਸਕਦੇ ਹੋ, ਸਕਿਪ ਕਰਨਾ ਤਾਂ ਸਕਿਪ ਵੀ ਕਰ ਸਕਦੇ ਹੋ। ਤੇ ਇਸ ਨੂੰ food ਕਲਰ ਨੂੰ ਆਪਾਂ ਚੰਗੀ ਤਰ੍ਹਾਂ ਇਸ ਦੇ ਵਿੱਚ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇੱਕ ਥਾਲ ਨੂੰ ਲੈ ਲਿਆ ਤੇ ਉਸ ਨੂੰ ਘਿਓ ਦੇ ਨਾਲ ਗਰੀਸ ਕਰ ਲਿਓ ਤੇ ਇਸ ਮਿਸ਼ਰਣ ਨੂੰ ਉਸ ਦੇ ਵਿੱਚ ਪਾਵਾਂਗੇ, ਆਪਾਂ ਬਰਫੀ ਬਣਾਉਣ ਲਈ ਜਮਾਵਾਂਗੇ। ਹੁਣ ਇਸ ਨੂੰ ਆਪਾਂ ਦੋ ਪਲੇਟਾਂ ਦੇ ਵਿੱਚ ਪਾ ਲਿਆ ਤੇ ਮੇਰੇ ਕੋਲ ਇਸ ਨੂੰ ਉੱਪਰੋਂ ਗਾਰਨਿਸ਼ ਕਰਨ ਲਈ ਥੋੜੇ ਜਿਹੇ ਮਗਜ਼। ਤੇ ਇਹਦੇ ਨਾਲ ਹੀ ਸਰਦੀਆਂ ਨੇ, ਬੱਚਿਆਂ ਨੂੰ ਜ਼ੁਕਾਮ ਵਗੈਰਾ ਨਹੀਂ ਲੱਗਦਾ, ਦਿੱਤੀ ਚੰਗੀ ਹੈ ਤੇ ਇਸ ਲਈ ਅਸੀਂ ਪਾ ਰਹੇ ਹਾਂ ਥੋੜੀ ਖਸਖਸ। ਪਾ ਦੇਵਾਂਗੇ ਆਪਾਂ ਨਾਰੀਅਲ ਦਾ ਬੂਰਾ। ਤੇ ਮੇਰੇ ਕੋਲ ਥੋੜੇ ਪਏ ਨੇ ਚਿੱਟੇ ਤਿਲ, ਡੈਕੋਰੇਸ਼ਨ ਲਈ ਆਪਾਂ ਚਿੱਟੇ ਤਿਲਾਂ ਨੂੰ ਵੀ ਉਹਦੇ ਉੱਪਰ ਲਗਾ ਦੇਵਾਂਗੇ। ਇਹ ਸਾਰੀਆਂ ਚੀਜ਼ਾਂ ਸਰਦੀਆਂ ਦੀ ਖਾਧੀਆਂ ਬਹੁਤ ਹੀ ਚੰਗੀਆਂ ਨੇ, ਇਸ ਲਈ ਆਪਾਂ ਜੋ ਵੀ ਆਉਂਦਾ, ਬੱਚੇ ਵੈਸੇ ਨਹੀਂ ਖਾਂਦੇ, ਇਹਨਾਂ ਚੀਜ਼ਾਂ ਦੇ ਲਾਲਚ ਨਾਲ ਖਾ ਲੈਂਦੇ ਆ। ਤੇ ਜੋ ਵੀ ਆ ਆਪਾਂ ਸਭ ਕੁਝ ਡਰਾਈ ਫਰੂਟਸ ਦੇ ਉੱਪਰ ਇਸ ਤਰ੍ਹਾਂ ਪਾ ਸਕਦੇ ਹਾਂ। ਤੇ ਹੁਣ ਇਹ ਬਣ ਕੇ ਬਿਲਕੁਲ ਰੈਡੀ ਹੈ। ਫਿਰ ਆਪਾਂ ਇਸ ਨੂੰ ਦੋ ਘੰਟਿਆਂ ਦੇ ਰੈਸਟ ਲਈ ਰੱਖ ਦਿੱਤਾ। ਦੋ ਘੰਟਿਆਂ ਦੇ ਬਾਅਦ ਇਸ ਨੂੰ ਕੱਟ ਕਰਾਂਗੇ ਤੇ ਬਹੁਤ ਹੀ ਟੇਸਟੀ ਤੇ ਇੱਕ ਸੌਫਟ, ਮੂੰਹ ਵਿੱਚ ਘੁਲ ਜਾਣ ਵਾਲੀ ਬਰਫੀ ਬਣ ਕੇ ਤਿਆਰ ਹੋ ਜਾਊਗੀ। ਹਾਂਜੀ, ਦੋ ਘੰਟਿਆਂ ਦੇ ਵਿੱਚ ਆਪਣਾ ਇਹ ਮਿਸ਼ਰਣ ਜਿਹੜਾ ਆਪਾਂ ਤਿਆਰ ਕਰਕੇ ਫ੍ਰਿਜ ਵਿੱਚ ਰੱਖਿਆ ਸੀ, ਦੋ ਘੰਟਿਆਂ ਦੇ ਵਿੱਚ ਇਹ ਬਿਲਕੁਲ ਹਾਰਡ ਇਸ ਤਰ੍ਹਾਂ ਜੰਮ ਚੁੱਕਿਆ ਹੈਗਾ। ਤੇ ਹੁਣ ਆਪਾਂ ਇਸ ਨੂੰ ਬਰਫੀ ਦੇ ਰੂਪ ਵਿੱਚ ਕੱਟ ਕਰਾਂਗੇ।
ਬਹੁਤ ਹੀ ਸੋਹਣੀ ਆਪਣੀ ਦਾਣੇਦਾਰ ਮੂੰਹ ਦੇ ਵਿੱਚ ਘੁਲ ਜਾਣ ਵਾਲੀ ਬਰਫੀ ਬਣ ਕੇ ਰੈਡੀ ਹੈ। ਦੇਖੋ, ਬਿਲਕੁਲ ਹਲਵਾਈ ਦੀ ਤਰ੍ਹਾਂ ਬਣੀ ਹੈ ਤੇ ਤੁਸੀਂ ਇਸ ਨੂੰ ਟਰਾਈ ਜ਼ਰੂਰ ਕਰਿਓ।